ਜਿੱਥੇ ਸੂਬੇ ਪੰਜਾਬ ਵਿੱਚ ਕੁਝ ਸ਼ਰਾਰਤੀ ਪ੍ਰਵਾਸੀਆਂ ਵੱਲੋਂ ਸੂਬੇ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਿਸ ਕਾਰਨ ਪੰਜਾਬੀਆਂ ਤੇ ਪ੍ਰਵਾਸੀਆਂ ਵਿੱਚ ਦਰਾੜ ਵੱਧਦੀ ਨਜ਼ਰ ਆ ਰਹੀ ਹੈ। ਹੁਣ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਵਿਖੇ ਹੋਏ ਕਾਂਡ ਦੇ ਨੂੰ ਲੈ ਕੇ ਕੁਰਾਲੀ ਵਿੱਚ ਜਿਹਦੀ ਅੱਗ ਫੈਲਣੀ ਸ਼ੁਰੂ ਹੋ ਚੁੱਕੀ ਹੈ, ਪੰਜਾਬੀਆਂ ਵਿੱਚ ਭਾਰੀ ਗੁੱਸਾ ਪਾਇਆ ਜਾ ਰਿਹਾ ਹੈ। ਇਸ ਦੌਰਾਨ ਸਬਜ਼ੀ ਮੰਡੀ ਵਿੱਚ ਸਬਜ਼ੀ ਲਾਉਣ ਵਾਲੇ ਪ੍ਰਵਾਸੀਆਂ ਨੂੰ ਪੰਜਾਬੀਆਂ ਦਾ ਗੁੱਸਾ ਝੱਲਣਾ ਪਿਆ। ਉੱਥੇ ਰੇਹੜੀਆਂ ਹਟਾਈਆਂ ਗਈਆਂ, ਜਿਸ ਦੌਰਾਨ ਅੱਜ ਬੱਸ ਸਟੈਂਡ ਉੱਪਰ ਸਿੱਖ ਜਥੇਬੰਦੀਆਂ ਵੱਲੋਂ ਇੱਕ ਵਿਸ਼ਾਲ ਧਰਨਾ ਲਾਇਆ ਗਿਆ, ਟ੍ਰੈਫਿਕ ਜਾਮ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਪ੍ਰਵਾਸੀ ਨੇ ਗਲਤ ਤਰੀਕੇ ਨਾਲ ਪੰਜਾਬ 'ਚ ਆਏ ਹੋਏ ਨੇ, ਜੋ ਕ੍ਰਾਈਮ ਕਰ ਰਹੇ ਹਨ, ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਵੀ ਇਹ ਵੈਰੀਫਿਕੇਸ਼ਨ ਲਵਾਉਂਦੇ ਆ ਕਿ ਨਹੀਂ? ਜੇ ਕੱਲ ਕੋਈ ਵਾਰਦਾਤ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੈ?
ਨਹੀਂ, ਇੱਧਰ ਇਹ ਤਾਂ ਰਾਸਤਾ ਹੈ ਜੀ, ਰਾਸਤੇ ਨਾਲ ਇਹਨਾਂ ਦਾ ਕੀ
ਰਾਸਤਾ ਤਾਂ ਇਹਨਾਂ ਨੇ ਕਵਰ ਕਰੇ ਹੋਏ ਜੀ।
ਰੈਂਟ ਲੈਂਦੇ ਜੀ, ਰੈਂਟ ਇਹ ਰੇਹੜੀਆਂ ਖੜਾਣੇ ਦਾ ਇਹੀ ਲੈਂਦੇ ਆ ਜੀ,
ਕੌਣ ਲਾਂਦਾ ਜੀ?
ਅਨਲੀਗਲ
ਭਾਈ ਸਾਹਿਬ, ਤੁਹਾਡੇ
ਖੜਾਣੇ ਦਾ ਜੀ।
ਚੱਲਦਾ ਜੀ।
ਬਾਰੇ ਕਹਿ ਰਹੇ ਆ ਵੀ ਰੈਂਟ ਲੈਂਦੇ ਆ, ਇਹ ਕੀ ਗੱਲ?
ਅਸੀਂ ਜੀ ਕੋਈ ਰੈਂਟ ਨਹੀਂ ਲੈਂਦੇ।
ਇਹ ਜਿਹੜੀਆਂ ਰੇੜੀਆਂ ਖੜਦੀਆਂ ਤੁਸੀਂ ਖੜਾਉਂਦੇ ਆ ਜੀ?
ਕੋਲ ਖੜਾ ਵੀਰੇ, ਕੋਲ ਦੱਸੋ ਬਾਈ, ਕਿਆ ਦੱਸੋ, ਤੁਹਾਡੇ ਤੇ ਕਿਹੜਾ ਰੈਂਟ ਲਿਆ?
ਨਹੀਂ, ਮੇਰੀ ਗੱਲ ਸੁਣੋ ਵੀਰ ਜੀ, ਜਿਹੜੀ ਇਹ ਸਾਈਡ 'ਤੇ ਰੇੜੀਆਂ ਖੜਾਉਂਦੇ ਤੁਸੀਂ ਖੜਵਾਉਂਦੇ ਹੋ?
ਅਸੀਂ ਕਾਹਨੂੰ ਬਣਾਉਂਦੇ? ਸਾਡੇ ਚੁਕਾ ਦਿਓ, ਸਾਡੇ ਤੇ ਕਹਿੰਦੇ ਕੋਈ ਦਿੱਕਤ ਨਹੀਂ ਹੈ, ਚੁਕਾ ਦਿਓ।
ਕੋਈ ਨਹੀਂ ਹੈ ਤੇਰੇ ਪਾਪਾ ਇੱਕ ਵਾਰੀ ਵੈਸੇ ਨੇ।
ਤੁਹਾਡੇ ਨਾਲ ਕੋਈ ਇਹਨਾਂ ਦਾ ਵਾਸਤਾ ਨਹੀਂ ਜੀ?
ਨਹੀਂ, ਸਾਡੇ ਨਾਲ ਕੋਈ ਲਿੰਕ ਨਹੀਂ,
ਠੀਕ ਹੈ ਜੀ।
ਨਹੀਂ ਵੀਰ ਜੀ, ਇਹਦੇ ਪਾਪਾ ਇੱਕ ਵਾਰੀ ਮੇਰੇ ਨਾਲ ਵੈਸੇ ਆ, ਕਹਿੰਦੇ
ਚੁਕਾ ਦਿਓ।
ਸਹੀ
ਅਸੀਂ ਲਵਾਉਣੀ ਹੈ।
ਸਹੀ ਹੈ ਜੀ,
ਉਹ ਤਾਂ ਕਹਿ ਰਹੇ ਆ। ਬਾਕੀ ਵੀ ਜੀ ਮੈਨੂੰ ਕੁਝ ਨਹੀਂ ਪਤਾ, ਆਪਣੇ ਪਾਪਾ ਨਾਲ ਗੱਲ ਕਰ, ਪਾਪਾ ਗਏ ਆ।
ਠੀਕ ਹੈ ਜੀ।
ਦੇਖੋ, ਐਡਾ ਬੜਾ ਕਾਂਡ ਹੋਇਆ ਏ, ਉਹ ਤੇ ਸਾਨੂੰ ਵੀ ਦੁੱਖ ਆ।
ਹੂੰ ਹੂੰ
ਉਹ ਤੇ ਬਾਅਦ ਜੀ ਆਪਾਂ ਕਹਿੰਦੇ ਵੀ ਸਾਡੇ ਨਾਲ ਵਾਕਾ ਨਾ ਹੋਵੇ, ਤਾਂ ਇਹਨਾਂ ਨੂੰ ਆਪਾਂ ਕਹਿੰਦੇ ਵੀ ਆਪਣਾ ਜਾਓ। ਅੱਜ ਤਾਂ ਉਹਨਾਂ ਨਾਲ ਵਾਕਾ ਹੋਇਆ ਜੀ, ਕੱਲ੍ਹ ਨੂੰ ਸਾਡੇ ਨਾਲ ਹੋਇਆ, ਕਿਸੇ ਨੇ ਨਹੀਂ ਖੜਨਾ।
ਹੂੰ
ਹੁਣ ਆਪਣੇ ਨਾਲ ਖੜਾ ਤਾਂ ਹੈ ਪੂਰਾ ਪੰਜਾਬ ਖੜਾ ਜੀ, ਇੱਕ ਬੰਦੇ ਦੀ ਗਲਤੀ ਨਹੀਂ ਹੈ ਜੀ। ਦੇਖੋ, ਰੋਪੜ ਮੈਂ ਐਡਾ ਕਾਂਡ ਹੋਇਆ, ਪੰਜਾਬੀਆਂ ਨੂੰ ਗਾਲਾਂ ਕੱਢੀਆਂ, ਐਨੀ ਗੰਦੀ ਗੰਦੀ ਗਾਲਾਂ ਕੱਢੀਆਂ ਜੀ।
ਹੂੰ ਹੂੰ ਹੂੰ
ਠੀਕ ਹੈ ਨਾ ਜੀ? ਆਪਾਂ ਕਹਿੰਦੇ ਵੀ ਇੱਕ ਨਹੀਂ ਹੈਗੇ, ਇਹ ਸਾਰੇ ਇਕੱਠੇ ਹੀ ਆ ਜੀ।
ਹੂੰ
ਜਿੱਥੇ ਇੱਕ ਆ ਗਿਆ ਤਾਂ ਉੱਥੇ ਰਿਸ਼ਤੇਦਾਰ ਇਹਨਾਂ ਦੇ ਸਾਰੇ ਆ ਜਾਂਦੇ ਆ ਜੀ।
ਹੁਣ
ਇੱਕ ਬੰਦੇ ਦੀ 10-10 ਰੇਹੜੀਆਂ ਹੋ ਰਹੀ ਜੀ, ਅੱਜ 10 ਰੇਹੜੀਆਂ ਸੀਗੀਆਂ।
ਇੱਥੇ ਸ਼ੰਭੂ ਆਇਆ ਸੀਗਾ, ਸ਼ੰਭੂ ਦੇ ਨਾਲ ਅੱਜ ਚਾਰ ਰੇਹੜੀਆਂ ਹੋਰ ਹੈ ਜੀ।
ਹੂੰ
ਇਸੀ ਦੁੱਖ ਦੇ ਮਾਰੇ ਅਸੀਂ ਕਹਿੰਦੇ ਕਿ ਰਲ ਮਿਲ ਕੇ ਚੱਲਣ ਦਾ ਇਹੀ ਫਾਇਦਾ ਕਿ ਸਾਡੇ ਪੰਜਾਬੀ ਭਾਈ ਮੂਹਰੇ ਆਵੇ, ਪਰ ਸਾਡੇ ਬੰਦੇ ਰੋਜ਼ਗਾਰ ਨਹੀਂ ਹੈਗਾ, ਇਹ ਬੈਠੇ ਉਰੇ ਲੱਖਾਂ ਰੁਪਈਆ ਕਮਾ ਰਹੇ ਆ, ਅਸੀਂ
ਹੂੰ
ਹੁਣ ਇੱਕ ਗੱਲ ਹੋਰ ਹੈ ਜੀ, ਇੱਕ ਗੱਲ
ਕਿੱਥੇ ਜਾਵਾਂਗੇ? ਅੱਜ ਅਸੀਂ ਖਾਲੀ ਕਰਾਈ ਮੰਡੀ, ਮੰਡੀ ਦੇ ਵਿੱਚ ਸਾਡੇ 10 ਬੰਦਿਆਂ ਦੀ ਰੇਹੜੀ ਲੱਗੀ ਸਾਡੇ ਪੰਜਾਬੀ ਭਾਈਆਂ ਦੀ। ਸਾਨੂੰ ਹੋਰ ਕਿਆ ਜੀ, ਸਾਨੂੰ ਆਹੀ ਦੁੱਖ ਹੈ ਕਿ ਇੰਨਾ ਬੜਾ ਹੋਇਆ ਹੁਸ਼ਿਆਰਪੁਰ ਦੇ ਵਿੱਚ, ਕੱਲ ਨੂੰ ਸਾਡੇ ਬੱਚਿਆਂ ਨਾਲ ਹੋਊਗਾ ਇਹ,
ਹੂੰ
ਜੇਕਰ ਇਹ ਨਹੀਂ ਚੱਕਦੇ ਆ ਫਿਰ ਕੀ ਕਰੋਗੇ?
ਫਿਰ ਕਾਰਵਾਈ ਹੋਊਗੀ ਜੀ ਜਿਹੜੀ ਬਣਦੀ ਹੈ, ਜਿਹੜੀ ਸਾਡੇ ਕਿੰਨੀ ਤੇ ਬਣਦੀ ਉਹ ਕਰੂੰਗੇ।
ਕਾਰਵਾਈ ਹੋਊਗੀ ਜੀ, ਮਾਰਕੀਟ ਪੂਰੀ ਬੰਦ ਰੱਖੂਗੇ ਜੀ, ਜਾਮ ਲਾਉਂਗੇ ਅਸੀਂ, ਮਾਰਕੀਟ ਪੂਰੀ ਬੰਦ ਰੱਖੂਗੇ, ਸਾਰੇ ਬੰਦੇ ਹੋਣਗੇ ਸਾਡੇ ਨਾਲ।
ਹੂੰ ਜੀ।
ਜਿਹੜਾ ਨਹੀਂ ਕਰਦਾ ਉਹ ਬੇਗਲਾ ਕੈਂਡਲ
ਕੈਂਡਲ ਮਾਰਚ।
ਦੇਖੋ, ਇਹ ਆਪ ਤਾਂ ਨਹੀਂ ਬੈਠੇ, ਇਹਨਾਂ ਨੂੰ ਕਿਰਾਏ ਤੇ ਦੁਕਾਨਾਂ ਦਿੱਤੀਆਂ ਵੀਆਂ ਏ, ਆਪਣੇ ਲੋਕਾਂ ਨੇ ਦਿੱਤੀਆਂ ਹੋਈਆਂ।
ਮਾਰਚ ਕੱਢੂਗੇ ਆਪਾਂ ਜੀ। ਨਹੀਂ, ਕਿਰਾਏ ਵਾਲੇ ਆਪਾਂ ਜਿਹੜੇ ਪੰਜਾਬੀ ਬੰਦੇ ਆ ਆਪਣੇ ਕਿਰਾਏ ਤੇ ਦੇਈ ਵੀ, ਉਹਨਾਂ ਨੂੰ ਆਪਾਂ ਨੇ ਇੱਕ ਵਾਰ ਕਹਿਣਾ ਜੀ, ਐ ਤੇ ਆਪਾਂ ਗੱਲ ਕਰਨੀ ਵੀ ਇਹਨਾਂ ਨੂੰ ਆਪਾਂ ਨੇ ਨਹੀਂ ਰੱਖ ਸਕਦੇ, ਠੀਕ ਹੈ ਨਾ?
हाँ,
ਹੁਸ਼ਿਆਰਪੁਰ ਵਿੱਚ ਸਾਰੇ ਆੜ੍ਹਤੀਆਂ ਨੂੰ ਕਹਿਤਾ ਜੀ, ਅਗਰ ਕੋਈ ਭਈਆਂ ਦੀ ਮਦਦ ਕਰੂੰਗਾ ਉਹ ਆਪਣੀ ਜ਼ਿੰਮੇਵਾਰੀ ਤੇ ਹੈ।
ਕੋਈ ਆੜਤੀ ਖੜਦਾ, ਭਈਏ ਦੀ ਸਪੋਰਟ ਕਰਦਾ।
आपने अपनी पुलिस वेरिफिकेशन कराई हुई है? करवाई नहीं हुई तो ऐसे ही दे दी आपको दुकान इन्होंने?
आपने बताया
नहीं, मैं तो यहाँ काम करता था, ऐसे बैठे किराए पे।
आपने पुलिस वेरिफिकेशन नहीं कराई?
मैं ऐसे दिहाड़ी मजदूरी पे थे।
हाँ, और ये आपने जो
यहाँ पे ऑनर कौन है, मालिक कौन है आपकी दुकान का?
मालिक अंदर
जो आपकी दुकान है वो अंदर है, वो आप कितना बाहर आए हो दुकान से, उसके लिए नहीं बोलते?
थोड़े है सर।
थोड़ा है, किया हुआ है बाहर।
हाँ हाँ, बाहर।
फिर ना
क्या बाहर लगाने के लिए नगर कौंसिल कहती है कि बाहर लगा सकते हो?
नहीं नहीं सर, नहीं।
फिर कैसे लगाते हो?
आपको उठाते हैं ना वो आकर, आप क्यों नहीं उठाते यहां से?
हाँ जी सर, उठा लेते सर ये बात।
फिर लगा लेते हो।
कोई सेटिंग सेटिंग की हुई है नगर कौंसिल के साथ?
नहीं नहीं सर, ऐसे।
हाँ।
ਇਹ ਠਾਦੇ ਨਹੀਂ ਜੀ।
ਡਾਕੂਮੈਂਟ ਪੂਰੇ ਰੱਖੇ ਜਾਣ ਉਹਨਾਂ ਦੇ।
ਹਾਂ ਜੀ ਹਾਂ, ਉਹਨਾਂ ਪਤਾ ਹੋਣਾ ਚਾਹੀਦਾ ਨਾ ਵੀ ਹਾਂ, ਉਹ ਤਾਂ ਡਾਕੂਮੈਂਟ ਹੀ ਨਹੀਂ ਹੈਗੇ। ਦੋ ਦੋ ਆਧਾਰ ਕਾਰਡ ਬਣਾਏ ਹੋਏ ਆ, ਇੱਕ ਉੱਧਰ ਦਾ ਬਣਾਇਆ ਵਾ, ਇੱਕ ਇੱਧਰ ਦਾ ਬਣਾਇਆ ਵਾ। ਉੱਧਰੋਂ ਕਤਲ ਕਰਕੇ ਇੱਧਰ ਆ ਜਾਂਦੇ, ਇੱਧਰੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਆ। ਤਾਂ ਕਿ ਉਹ ਪਤਾ ਤਾਂ ਹੋਣਾ ਚਾਹੀਦਾ ਪਿੰਡ ਦੇ ਸਰਪੰਚ ਨੂੰ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਆ, ਕਿਆ ਗੱਲ ਹੈ, ਠੀਕ ਹੈ ਨਹੀਂ?